ਏ ਭਾਈ ਸਾਪ ਆਪਣਾ ਭਾਈਆ ਜੀ ਇਹ ਪਿਛਲੀ ਵਾਰੀ ਵੀ ਤੁਸੀਂ ਇੱਥੇ ਇੱਕ ਪੰਗਾ ਪਵਾ ਕੇ ਗਏ ਸੀ ਵਾਹਿਗੁਰੂ ਉਦੋਂ ਵੀ ਮੇਰੇ ਤੋਂ ਪ੍ਰੋਗਰਾਮ ਕਰਾਇਆ ਤੁਸੀਂ ਹੁਣ ਮੈਂ ਸਪਸ਼ਟ ਜੀ ਗੱਲ ਕਰੂੰ ਕਿਉਂਕਿ ਮੇਰੇ ਨਾਲ ਬੜੀ ਇਹ ਲੋਕ ਅਸੀਂ ਇਹੀ-ਇਹੀ ਫੇਰ ਕੇ ਜਾਂਦੇ ਆ ਬੋਲ ਸੋ ਨਾ ਹਾ ਅੱਜ ਜ਼ਰੂਰ ਆ ਸਾਨੂੰ ਲੱਗਦਾ ਪੈਲਸ ਠੀਕ ਨਹੀਂ ਬੈਠਿਆ ਉਹ ਪੈਲੇਸ ਚ ਪਰਲੇਸ ਅਜਨਾਲਾ ਤੋਂ ਜਿਹੜੀ ਮਮਦ ਸ਼ਰਦੀ ਰੋਡ ਆ ਉੱਥੇ ਕੱਟ ਕੀਤਾ ਸੀ ਜਾਂ ਤਾਂ ਉਹ ਪੈਲੇਸ 'ਚ ਨੁਕਸ ਸੀ ਜਾਂ ਉਹ ਸੜਕ ਤੇ ਨੁਕਸ ਸੀ ਪਤਾ ਨਹੀਂ ਕਿਹੜਾ ਨੁਕਸ ਪੈ ਗਿਆ ਮਗਰ ਲੈ ਸਾਨੂੰ ਬੈਠਿਆ ਮੈਂ ਤਾਂ ਤੁਹਾਨੂੰ ਕਹਿ ਰਿਹਾ ਤੂੰ ਇੱਥੇ ਉਦੋਂ ਵੀ ਸਾਰੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਚੇਅਰਮੈਨ ਸਹਿਬਾਨ ਪੰਚ ਸਰਪੰਚ ਸਹਿਬਾਨ ਮਕੀਦਾ ਕੀ ਜਾਣ ਹਲਵਾ ਸਮੂਚੇ ਮਨਿਸਪਲ ਕਮੇਟੀ ਦੇ ਮੈਂਬਰ ਸਹਿਬਾਨ ਰਮਦਾਸ ਜਨਾਲੇ ਤੋਂ ਸਾਰਿਆਂ ਨੇ ਜਦੋਂ ਪਾਰਟੀ ਦੇ ਨਾਲ ਧੋਖਾ ਕੀਤਾ ਸੀ ਇਥੋਂ ਦੇ ਇੱਕ ਲੀਡਰ ਨੇ ਜਿਹਨੂੰ ਪਾਰਟੀ ਨੇ ਬੜਾ ਮਾਣ ਬਖਸ਼ਿਆ ਮਗਰ ਲੋਕ ਉਹਦੇ ਨਾਲ ਨਹੀਂ ਖਲੋਤੇ ਔਰ ਬਾਦ ਸਾਹਿਬ ਤੁਸੀਂ ਆਏ ਤੁਸੀਂ ਕਹਤਾ ਕਿ ਹੁਣ ਸਾਜੋਜ ਸਿੰਘ ਨੇ ਜ਼ਿੰਮੇਵਾਰੀ ਦਿੱਤੀ ਤੇ ਕਈਆਂ ਨੇ ਤੁਹਾਨੂੰ ਆ ਆ ਬੈਠੇ ਇੱਥੇ ਪ੍ਰਧਾਨ ਹੁਣ ਬੋਲਦਾ ਨਹੀਂ ਬਾਹੂ ਬਾਹ ਤੇਰੀ ਗੱਲ ਕਰਕੇ ਤੇ ਮੇਰਾ ਰੌਲਾ ਪਾ ਦਿਓ ਭਾਈਏ ਨਾਲ ਸਾਡਾ ਰਿਸ਼ਤਾ ਇਹ ਜਾ ਮਗਰ ਉਦੋਂ ਤੁਸੀਂ ਕਹਿੰਦਾ ਕਿ ਹੁਣ ਨਾ ਰਿਵਰਸ ਗিয়ার ਕੋਈ ਨਹੀਂ ਤੇ ਮੈਨੂੰ ਆ ਕੇ ਪੁੱਛਦੇ ਸੀਗੇ ਕਿ ਇਹ ਰਿਵਰਸ ਗিয়ার ਕਦੋਂ ਪਵਾ ਲਿਆ ਮੈਨੂੰ ਬੜਾ ਇਹਨਾਂ ਨੇ ਜਲੀਲ ਕੀਤਾ ਇਸ ਲਈ ਬਾਦਸ਼ਾਹ ਵਾਜੇ ਵਿਸ਼ਵਾਸ ਦਵਾ ਕੇ ਜਾਓ ਕਿ ਹੁਣ ਅਗਲਾ ਤਾਂ ਇਹਨੇ ਕੋਈ ਗিয়ার ਬਦਲਣ ਦਾ ਮੂਡ ਬਣਾ ਲਿਆ ਬੋਲ ਸੋਹ ਮਹਾ ਔਰ ਜੇ ਵਿਸ਼ਵਾਸ ਜੇ ਵਿਸ਼ਵਾਸ ਚੱਜ ਦਾ ਨਾਂ ਦਵਾਇਆ ਤੇ ਜੀਪ ਨਹੀਂ ਹਿੱਲਦੀ ਇਥੋਂ ਤੇ ਜੇ ਕਹੋਂਗੇ ਵਧੀਆ ਵਿਸ਼ਵਾਸ ਦਿਵਾਤਾ ਤੇ ਜੀਪ ਸ਼ੂਕ ਦੀ ਜਾਉ ਮਜੀਠੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ Fateh ਮੈਂ ਇਸ ਹਲਕੇ ਦੀ ਪਾਵਰ ਮਜੀਠੇ ਸਾਹਿਬ ਨੂੰ ਦੇ ਦਿੰਨਾ ਬੋਲੋ ਸਾ ਸ੍ਰੀ ਆਕਾ ਹੁਣ ਇਹਨਾਂ ਤੇ ਧਿਆਨ ਰੱਖੋ ਆਣਾ ਰਵਸਗੇ ਮਾਰ ਦੇਣ ਵਾਹਿਗੁਰੂ ਸਰਦਾਰ ਜੋਸ ਸਿੰਘ ਜੀ ਸਮਰਾ ਠੀਕ ਹੈ ਪਰ ਮੈਂ ਵਧਾਈ ਦੇਣਾ ਚਾਹਣਾ ਸਮਰਾ ਸਾਹਿਬ ਬਹੁਤ ਵਧਾਈ ਦੇਣਾ ਚਾਹਣਾ ਹੈ ਨਜ਼ਾਰਾ ਲਿਆਦਾ ਦਿਖਾ ਗਿਆ ਬੋਲੋ ਜਾਨ ਹੋ ਤੇ ਅੱਜ ਇਹ ਸਮਰਾ ਸਾਹਿਬ ਵੀ ਲੜਨਗੇ ਆਹ ਨਾ ਭਜਨ ਕਿਤੇ ਹੋਰ ਪਥੇ ਤੁਸੀਂ ਨਾ ਭਜਨ ਦਿਓ ਕੋਈ ਨਹੀਂ ਭਜਦੇ ਜੀ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਨੇ ਜੋ ਬੂਟਾ ਲਾਣਾ ਇਹ ਹਿਲਣ ਵਾਲਾ ਬੂਟਾ ਨਹੀਂ ਲੱਗਾ ਜੀ ਬੋਲੀ ਬਾਦਲ ਸਾਹਿਬ ਅੱਜ ਤੁਹਾਨੂੰ ਉਹ ਜੋਚੀ ਖੜ ਜਾ ਜੇ ਇਲੈਕਸ਼ਨ ਲਾਪਾ ਵੀ ਲੜਨੀ ਆ ਵਾਹਿਗੁਰੂ ਵਾਹਿਗੁਰੂ ਆ ਤੇਰਾ ਹੀ ਕੰਮ ਕਰ ਰਿਆ ਮੈਂ ਨਾਲੇ ਪਾਉ ਹਾਂ ਕਿਤੇ ਐਵੇਂ ਕਦੇ ਹੋਰ ਜਲਦਬਾਜੀ ਚ ਕਿਤੇ ਨੁਕਸਾਨ ਨਾ ਕਰਾ ਲਈ ਨਾਲੇ ਤੂੰ ਵੀ ਫੋਟੋ ਧਿਆਨ ਨਾਲ ਖਚਾਇਆ ਕਰ ਦੇਖੂ ਕਿ ਖਚਾਈ ਹੁਣ ਦਾ ਤੋ ਨਹੀਂ ਤਾਂ ਇਹਨਾਂ ਢਾਲ ਚ ਪਾਲਤ ਸਾਹਿਬ ਮੈਂ ਤਿੰਨ ਜਕਾਰੇ ਪੰਜ ਜਕਾਰੇ ਛਡਾਉਣੇ ਹੋਰ ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਕਿਉਂਕਿ ਜੋਤ ਸਿੰਘ ਹਰੀ ਬੜਾ ਪੁਰਾਣਾ ਟਕਸਾਲੀ ਅਕਾ ਸ਼ਰੋਮਨੀ ਅਕਾਲੀ ਦਲ ਦਾ ਪਰਿਵਾਰ ਆ ਬਹੁਤ ਲੰਮਾ ਸਮਾਂ ਇਹਨਾਂ ਦੇ ਬਜ਼ੁਰਗਾਂ ਨੇ ਇਹਨਾਂ ਦੇ ਦਾਦਾ ਜੀ ਨੇ ਪਰਦਾਦਾ ਜੀ ਨੇ ਸ਼ਰੋਮਨੀ ਅਕਾਲੀ ਦਲ ਦੀ ਸੇਵਾ ਕੀਤੀ ਔਰ ਇਸ ਹਲਕੇ ਤੋਂ ਇਸ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਇਥੋਂ ਤੇ ਮਜੀਠੀਏ ਤੋਂ ਜਿਹੜਾ ਸਾਂਝਾ ਹਲਕਾ ਹੈ ਇਸ ਲਈ ਥੋੜੀ ਗੱਲ ਕਹੀ ਮਜੀਠੀਏ ਤਾਂ ਨਹੀਂ ਕਿੱਦੇ ਭੱਜਦਾ ਮਜੀਠੀਏ ਨੂੰ ਜਦੋਂ ਲੈ ਕੇ ਭੱਜਣਾ ਤੁਸੀਂ ਰੌਲਾ ਪਾਉਂਦੇ ਹੁੰਦੇ ਹੋ ਬੋਲ ਨਾਲ ਸਾਨਾ ਇਹ ਨਾਲ ਇਹ ਚੀਮਾ ਸਾਹਿਬ ਹੁੰਦੇ ਆ ਜਿਹੜੀ ਪਾਰਟੀ ਦੇ ਦਫਤਰ ਦੇ ਵਿੱਚ ਇੱਕ ਕਮਰੇ ਚ ਵਾਰਦੇ ਤੇ ਸਾਨੂੰ ਕਹਿੰਦੇ ਹੁਣ ਦੇਖੋ ਜੀ ਪਾਰਟੀ ਦੇ ਕਰੋ ਜੀ ਫਿਕਰ ਪਾਰਟੀ ਕਰਕੇ ਕਰਨਾ ਪੈਂਦਾ ਜੀ ਇਸ ਲਈ ਚੀਮਾ ਸਾਹਿਬ ਵਿੱਚ ਤੁਹਾਨੂੰ ਵੀ ਝਕਾਰਾ ਛਡਾਉਣਾ ਵਿੱਚ ਜਿੰਦਾਰ ਜੋਤ ਸਿੰਘ ਸਮਰਪ 2027 ਦੀ ਇਲੈਕਸ਼ਨ ਚ ਇਥੋਂ ਸ਼ਰੋਬਨੀ ਅਕਾਲੀ ਜਲ ਦੇ ਕੈਂਡੀਡੇਟ ਹੋਣ ਕੇ